ਵੀਹਾਂ ਸਾਲਾਂ ਦੇ ਇਹਨਾਂ ਮਕਾਨ ਲੈ ਲਏ ਸੀ, ਤੁਸੀਂ ਮਾਰਨ ਵਾਲੇ ਆਏ ਜੇ ਤੇ ਵੇਖ ਤੇ ਲਓ।
ਆਹ ਕੋਈ ਵੈਰੀਫਾਈ ਤਾਂ ਕਰ ਲਓ, ਵੇਖ ਕੇ ਕਰ ਲਓ।
ਆ ਵੀ ਵੇਖੋ ਵੀ ਕਿਹਨੂੰ ਮਾਰਨਾ।
ਇਹ ਵਿਚਾਰਾ ਗੱਡੀ ਦੇ ਪਿੱਛੇ ਬਹਿ ਗਿਆ, ਆਂਦਾ ਮੈਂ ਗੱਡੀ ਪਿੱਛੇ ਬਹਿ ਜੂ, ਗੋਲੀਆਂ ਮਾਰ। ਕੋਲ ਆਣ ਕੇ ਪੰਦਰਾਂ ਗੋਲੀਆਂ ਮਾਰੀਆਂ,
ਪੰਦਰਾਂ ਗੋਲੀਆਂ ਵੱਜੀਆਂ ਸਰੀਰ 'ਤੇ ਨਜਾਇਜ਼।
ਵੀਡੀਓ ਵੀ ਬਣੀਆਂ ਪਰ ਕੋਈ ਕਾਰਵਾਈ ਨਹੀਂ, ਕੁਛ ਨਹੀਂ ਹੁੰਦਾ।
ਕੋਲ ਆਣ ਕੇ ਪੰਦਰਾਂ ਗੋਲੀਆਂ ਮਾਰੀਆਂ, ਇਹਦੇ ਵਾਲੀ ਹੋਏ ਉਹ।
ਇੱਕ ਇੱਥੇ ਇੱਥੇ ਕਤਲ ਹੁੰਦਾ, ਬੰਦੇ ਫੜੇ
ਇਹਦਾ ਕੀ ਕਸੂਰ, ਇਹਦਾ ਕੋਈ ਕਹਿਣਾ ਰੌਲਾ ਵਾ?
ਸੋਚਣ ਦੀ ਗੱਲ ਆ ਕਿ ਸਰਕਾਰ ਉਧਰ ਦੀ ਤਾਂ ਮਤਲਬ ਕ੍ਰਾਈਮ ਨਹੀਂ ਇਹਨਾਂ ਨੂੰ
ਜਾਂਦੇ, ਉੱਥੇ ਬੰਦਾ ਵੀ ਨਹੀਂ ਫੜਿਆ ਜਾਂਦਾ। ਤੇ
ਸਰਕਾਰ ਉਧਰ ਦੀ, ਮੈਂ ਨਾ ਇੱਥੋਂ ਹਾਲਾਤ ਮਾੜੇ ਜੇ
ਸ਼ੈਲਟਰ ਸ਼ੈਲਟਰ ਕਰਦੀ ਹੈ।
ਵੀਰ ਜੀ ਬੰਦਾ ਨਹੀਂ ਫੜਿਆ ਜਾਂਦਾ ਉੱਧਰ।
ਸਰਕਾਰ।
ਉੱਧਰ ਉਹ ਭੁੱਲ ਜਾਓ, ਜਿੰਨਾ ਮਾਰਿਆ ਉਹ ਲੱਭਣੇ ਨਹੀਂ ਕਦੀ ਸਾਰੀ ਉਮਰ।
ਉਹ ਭਲਾ ਕੀ ਕਰਦੇ ਆ, ਮੇਰੀ ਗੱਲ ਸੁਣੋ, ਜਿਹਦੇ ਉਧਰ ਦੇ ਹਾਲਾਤ ਨਾਲ ਉਹਨਾਂ ਬੰਦਾ ਮਾਰਿਆ ਨਾ, ਉਹਨੇ ਕਹਿਣਾ ਇਹ ਪਾਗਲ ਸੀ, ਉਹ ਮੈਂਟਲੀ ਕਾਰਡ ਦੇ ਦਿੰਦੇ ਆ, ਉਹ ਤਿੰਨਾਂ ਦਿਨਾਂ ਬਾਅਦ ਬੰਦਾ ਛੱਡ ਦਿੰਦੇ ਆ।
ਤਿੰਨਾਂ ਦਿਨਾਂ ਬਾਅਦ ਛੱਡ ਦਿੰਦੇ ਵੀ ਤੇ ਦੋ ਮਹੀਨਿਆਂ ਬਾਅਦ।
ਗੋਰਿਆਂ ਦੇ ਬੂਹੇ ਖੜਕਾਏ, ਬੂਹਾ ਖੋਲੋ, ਕਿਹਨੇ
ਤੁਹਾਨੂੰ ਮੈਂ ਹੋਰ ਗੱਲ ਦੱਸਦਾ ਵੀਰ ਜੀ, ਚਾਰ ਘਰਾਂ ਨੇ ਬੂਹੇ ਖੜਕਾਏ, ਕਿਸੇ ਨੇ ਬੂਹਾ ਨਹੀਂ ਖੋਲ੍ਹਿਆ।
ਹਾਂਜੀ,
ਚਾਰ ਘਰਾਂ ਦੇ ਬੂਹੇ ਖੜਕਾਏ, ਕਿਸੇ ਨੇ ਬੂਹਾ ਨਹੀਂ ਖੋਲਿਆ।
ਇੱਥੇ ਕਿਸੇ ਦੀ ਕੁੱਤੀ ਮਰੀ ਹੋਵੇ, ਸੌ ਬੰਦਾ ਇਕੱਠਾ ਹੋ ਜਾਂਦਾ।
ਚਾਰ ਘਰਾਂ ਦੇ ਬੂਹੇ ਖੜਕਾਏ, ਬਾਹਰ ਚੁੱਕ ਹੀ ਨਹੀਂ ਪਾਇਆ ਜਾਂਦਾ, ਕਹਿੰਦੇ ਸੜਕ ਤੋਂ ਚੁੱਕ ਕੇ ਅੰਦਰ ਗੱਡੀ 'ਚ ਨਹੀਂ ਪਾਇਆ।
ਇਨਸਾਨ ਦੀ ਕੋਈ ਵੈਲਿਊ ਨਹੀਂ ਹੈ।
ਬਾਂਹ ਤੇ ਗੋਲੀ
ਇਨਸਾਨ ਦੀ ਕੋਈ ਵੈਲਿਊ ਨਹੀਂ। ਭਈਏ ਆਪਾਂ ਭਈਏ ਇੱਥੇ ਭਈਏ ਨੂੰ ਹੀ ਆਪਾਂ ਚੰਗਾ ਸਮਝਦੇ ਆਪਣੇ, ਉਹ ਭਈਏ ਨੂੰ ਵੀ
ਬਾਂਹ ਤੇ ਗੋਲੀ ਵੱਜੀ ਆ, ਆਂਢ ਗੁਆਂਢ ਨੂੰ ਪਤਾ ਲੱਗ ਗਿਆ ਗੋਲੀ ਵੱਜੀ ਆ। ਉਹਦਾ ਭਰਾ ਵਿਚਾਰਾ ਆਪਣੇ ਭਰਾ ਨੂੰ ਬਚਾਉਣ ਖਾਤਰ ਕਿਸੇ ਦਾ ਬੂਹਾ ਖੜਕਾਉਂਦਾ, ਕਿਸੇ ਦੀ ਬੈਲ, ਕੋਈ ਘਰੋਂ ਨਹੀਂ ਬਾਹਰ ਆਇਆ। ਤੇ ਇਹੋ ਜਿਹੇ ਦੇਸ਼ਾਂ 'ਚ ਜਵਾਕ ਸੁੱਟੀ ਜਾਂਦੇ।
ਸਾਡਾ ਫਲਾਣਾ ਰਿਸ਼ਤੇਦਾਰ ਉਹਦੇ ਕੋਲ ਜਾਊ ਤੇ ਸਾਹਮਣੇ ਉੱਥੇ ਕੰਮ ਨਹੀਂ ਹੈਗਾ।
ਅਤੇ ਉਹ ਫਿਰ ਰੱਬ ਨਾਲ।
ਪਿੱਛੋਂ ਫੋਨ ਲਾਉਂਦੇ ਘਰਦੇ, ਕੁੜੀ ਕਹਿੰਦੀ ਫੀਸ ਆ ਗਈ, ਡਿਪਰੈਸ਼ਨ 'ਚ ਪਾਉਣ ਵਾਲੀ ਗੱਲ ਹੀ ਆ ਉਹਨੂੰ।
ਬਾਕੀ ਗੱਲ ਇਹ ਚਲੋ ਸਾਰਿਆਂ ਹੋ ਜਾਣਾ, ਘਰਦਿਆਂ ਨੂੰ ਪੁੱਤ ਨਹੀਂ ਲੱਭਣਾ ਨੂੰ, ਸਾਡਾ ਯਾਰ ਨਹੀਂ ਲੱਭਣਾ।
ਉਹ ਉਹਨੂੰ ਭਰਾ ਨੂੰ ਨਹੀਂ ਲੱਭਣਾ ਆਪਦਾ, ਉਹਦਾ
ਤੁਸੀਂ
ਹੈਂ
ਭਰਾ ਉਹਦਾ ਭਰਾ ਜਿਹਦੇ ਅੱਖਾਂ ਗਾੜੀ ਮੁੱਕ ਗਿਆ ਹੈ,
ਆਹ
ਤੁਸੀਂ ਉਹ
ਉਹਦੇ ਜਿਉਂਦਾ। ਹੁਣ ਆਪਾਂ ਇੱਥੇ ਬੈਠੇ ਕੋਈ ਉਹ ਵੀ ਨਬੀ ਹੋ ਜਾਏ ਤੇ ਮੈਂ ਸਾਰੀ ਉਮਰ ਇਹੋ ਸੋਚੀ ਜਾਣਾ, ਮੇਰੇ ਤੋਂ ਆਉਣ ਲੱਗਾ ਮਿਲਿਆ ਨਹੀਂ ਗਿਆ ਤੇ ਮੈਂ ਇਹੋ ਕਰੀ ਜਾਣਾ, ਮਿਲੇ ਮਿਲ ਕੇ ਨਹੀਂ ਆਇਆ।
ਤੇ ਹੋਰ
ਤੁਸੀਂ ਉਹ ਮੰਜ਼ਰ ਦੇਖਿਆ,
ਚਾਰ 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 ਜਣੇ ਪਲਟੀਨੇ ਤੇ ਆਉਂਦੇ ਹੁੰਦੇ ਸੀ ਪਹਿਲੋਂ, ਫਿਰ ਇਹਦੇ ਭਰਾ ਨੇ ਬਾਰ੍ਹਵੀਂ ਕਰ ਲਈ ਵੱਡੇ ਨੇ, ਫਿਰ ਇਹ ਸਾਈਕਲ ਤੇ ਆਉਂਦਾ ਸੀ ਵਿਚਾਰਾ।
ਹੂੰ।
ਕਦੀ ਚੈਨ ਲੱਥ ਜਾਣੀ, ਕਦੀ ਟਾਇਰ ਪੈਂਚਰ ਹੋ ਜਾਣਾ, ਸਾਨੂੰ ਪਤਾ ਨਾ ਆਪਣੇ।
ਤੁਸੀਂ ਤੁਸੀਂ ਉਹਨਾਂ ਦੇ ਨਾਲ ਹੀ ਜੇ ਬਾਹਰ?
ਨਹੀਂ ਨਹੀਂ, ਬਾਹਰੋਂ ਆ ਹੋ ਗਿਆ
ਨਹੀਂ, ਇੱਥੇ ਆ।
ਮੈਂ ਮਿਲ ਕੇ ਆਇਆ, ਮੈਂ ਮਿਲ ਕੇ ਆਇਆ, ਉਹ
ਮੁੰਡਾ ਨਾਲ ਇੱਕ ਉਹ ਇੱਕ
ਹਾਲ ਵੇਖ ਕੇ ਆਏ ਬਾਹਰ।
ਇਕੱਠੇ ਆ ਉੱਥੇ।
ਕੀ ਕਿਹੋ ਜਿਹੇ ਹਾਲਾਤ ਨੇ ਉੱਧਰ?
ਹਾਲਾਤ ਉੱਧਰ ਬਹੁਤ ਮਾੜੇ ਹੀ ਆ ਕਿ ਸਰਕਾਰਾਂ ਨੂੰ ਚਾਹੀਦਾ ਕਿ ਗਾਂਹ ਇਹਨਾਂ ਨੂੰ ਘਰ ਘਰ ਗਲੀ ਗਲੀ 'ਚ ਕੈਮਰੇ ਆ, ਕਿ ਇਹਨਾਂ ਤੋਂ ਬੰਦੇ ਨਹੀਂ ਫੜੇ ਜਾਂਦੇ? ਕੀ ਨਹੀਂ ਫੜਿਆ ਜਾਂਦਾ? ਸਾਰਾ ਕੁਝ ਫੜਿਆ ਜਾਂਦਾ। ਇਹ ਗਾਂਹ ਸੁਧਾਰਨਗੇ ਤੇ ਕਿਸੇ ਦਾ ਧੀ ਪੁੱਤ ਜਾਊ, ਨਹੀਂ ਤੇ ਨਹੀਂ ਕੋਈ ਜਾਊ ਇੱਥੋਂ, ਕਿਹਨਾਂ ਨਹੀਂ ਜਾਊਗਾ।
ਉਸ ਤਰ੍ਹਾਂ ਵੀਰ ਚੱਲ ਬੋਲਣਾ ਨਹੀਂ, ਇੱਕ ਗੱਲ ਆਖ ਦਿੰਦੇ ਆ ਕਿ ਬੱਚੇ ਆਪਣੇ ਇੱਥੇ ਸੇਫ ਜੋ, ਉੱਥੇ ਸੱਤ ਸਮੁੰਦਰ ਪਾਰ ਨਸ਼ਾ ਫੁੱਲ ਜੋ, ਠੀਕ ਆ। ਕੁੜੀਆਂ ਆਪਣੀਆਂ ਆਪ ਆਪਾਂ ਖਰਾਬ ਕਰਨੇ, ਮੁੰਡੇ ਆਪ ਖਰਾਬ ਕਰਨੇ, ਉੱਥੇ ਕੋਈ ਸੇਫ ਨਹੀਂ ਜੋ। ਤੇ
ਆਪਦੇ ਮੁੰਡਿਆਂ ਨੂੰ ਛੱਡ ਕੇ ਦੋਵੇਂ ਭਰਾ ਦਾ ਵੱਖਰਾ ਰਹਿਣ ਦਾ।
ਹਾਂ
ਓਨਰ ਦਾ ਕਿਸੇ ਨਾ ਕੋਈ ਕਸੂਰ ਆ, ਰੌਲਾ ਵਾ। ਓਨਰ ਨੂੰ ਕਿਸੇ ਨੇ ਪੈਸੇ ਦੀ ਮੰਗੇ ਕਿ ਪੈਸੇ ਦੇ, ਉਹਨੂੰ ਕਹਿੰਦਾ ਕੋਈ ਗੱਲ ਨਹੀਂ, ਮੈਂ ਘਰੇ ਹੀ ਨਾ, ਤੂੰ ਆ ਜਾਇਆ ਕਰ ਘਰੇ। ਆਪ ਇਹਨਾਂ ਦੋਵਾਂ ਨੂੰ ਰਖਾਤਾ, ਇਹ ਦੋਵਾਂ ਚੋਂ ਇੱਕ ਕੋਈ ਮਰੂਗਾ, ਕੋਈ ਮਰੂਗਾ ਇਹਨਾਂ ਜਦੋਂ ਮੈਨੂੰ ਸਿਕਿਉਰਿਟੀ ਮਿਲੂ। ਇਹੋ ਜਿਹੇ ਹਾਲਾਤ ਆ।
ਉਹਨੂੰ ਸਿਕਿਉਰਿਟੀ ਲੈਣ ਕਰਕੇ ਨੇ ਮੁੰਡੇ ਮਰਾ ਦੇ।
ਉਹਨੂੰ ਸਿਕਿਉਰਿਟੀ ਲੈਣ ਖਾਤਰ ਸਾਡਾ ਯਾਰ ਮਰਾਤਾ
ਮਾਰਨ ਵਾਲਿਆਂ ਦੀ ਗਲਤੀ ਨਹੀਂ ਕਿ ਜਿਹਦੇ ਘਰੇ ਉਹ।
ਹੈ ਜਿਹੜਾ। ਇਹ ਬਾਹਰ ਖਲੋਤੇ ਕੰਮ ਤੇ ਚੱਲੇ ਸਵੇਰੇ, ਇਹਦਾ ਕੀ ਕਸੂਰ ਜਿਹਨੂੰ
ਉਹਨੇ ਦੱਸਿਆ ਹੀ ਨਹੀਂ ਉਹਨੂੰ।
ਸਾਢੇ ਗਿਆਰਾਂ ਟਾਈਮ ਰਾਤ ਦਾ।
ਮਾਰਤਾ?
ਇਹ ਜਾਣੀ ਕਿ ਟਾਰਗੇਟ ਕਿਲਿੰਗ ਨਹੀਂ ਗੀ, ਇਹ ਵੀ ਪ੍ਰੀ ਪਲਾਨਿੰਗ ਹੈ ਵੀ।
ਪ੍ਰੀ ਪਲੈਨਿੰਗ ਆ, ਪ੍ਰੀ ਪਲੈਨਿੰਗ ਮਾਰਿਆ
ਨਵੇਂ ਘਰ 'ਚ ਸ਼ਿਫਟ ਹੋਏ
ਇਹ ਨਹੀਂ ਹੋ
ਉਹਨਾਂ ਪ੍ਰੀ।
ਆ, ਤਿੰਨ ਦਿਨ
ਸਕਦਾ ਸਿਕਿਉਰਿਟੀ ਲੈਣ ਲਈ ਆਪ ਨਾ ਮਰਾਤਾ ਹੋਵੇ, ਕੁਝ ਵੀ ਹੋ ਸਕਦਾ।
ਉਹਨੇ ਆਪਦੀ ਸਿਕਿਉਰਿਟੀ ਲੈਣ ਖਾਤਰ ਮਾਰ ਲਿਆ।
ਉਧਰ ਕੋਈ ਪਤਾ ਨਹੀਂ ਲੱਗਦਾ, ਇੱਥੇ ਬੰਦਾ ਮਰਦਾ ਪਤਾ ਹੁੰਦਾ ਕਿੰਨੇ ਮਾਰਿਆ।
ਉਹਨੂੰ ਰੋਜ਼ ਥ੍ਰੈਟ ਆਉਂਦੀਆਂ, ਪੁਲਿਸ ਪੁਲਿਸ ਉੱਥੇ ਬਾਹਰ ਆਉਂਦੀ ਸੀ ਘਰੇ। ਮੇਰੇ ਦੋਸਤ ਵੀ ਬਾਕੀ ਕਹਿੰਦੇ ਪੁਲਿਸ ਆਉਂਦੀ, ਤੂੰ ਪੁੱਛ ਸਹੀ ਘਰੇ ਕੀ ਕਰ ਚੱਕਰ ਕੀ ਪੁਲਿਸ ਆਉਂਦੀ। ਇਹ ਕਹਿੰਦੇ ਸਾਡਾ ਕਮਰਾ ਹੀ ਵੱਖਰਾ, ਸਾਡਾ ਕਮਰਾ ਹੀ ਵੱਖਰਾ।
ਉਹਨੇ ਦੱਸਿਆ ਨਹੀਂ ਓਨਰ ਨੇ, ਮਕਾਨ ਮਾਲਕ ਨੇ।
ਜਿਹੜੇ ਉਹਨੂੰ ਛੇ ਸੱਤ ਸੌ ਡਾਲਰ ਪਿਆਰਾ ਸੀ, ਇਹਨਾਂ ਨੂੰ ਰਖਾਤਾ, ਨਜਾਇਜ਼ ਮਾਂ ਦਾ ਪੁੱਤ ਮਰਾਤਾ।
ਤਿੰਨ ਦਿਨ ਹੋਏ ਅਜੇ ਨਵੇਂ ਘਰ 'ਚ ਮੂਵ।
ਉੱਥੇ ਕੰਮ ਕੀ ਕਰਦੇ ਸੀ ਇਹ?
ਕੰਮ ਇਹਨੂੰ ਦੋ ਦਿਨ ਹੀ ਮਿਲਿਆ ਸੀ, ਹਜੇ ਲਾਇਸੈਂਸ ਹੀ ਬਣਾਉਂਦਾ, ਸ਼ਨੀ ਐਤਵਾਰ ਕੰਮ ਕਰਦਾ
ਕੰਮ ਹੁਣੇ ਛੇ ਮਹੀਨੇ ਹੋ ਗਏ ਤੇ ਵਿਚਾਰਾ ਲਾਇਸੈਂਸ ਹੀ ਬਣਾਉਂਦਾ। ਪਹਿਲੀ ਪਹਿਲੀ ਸਨੋ ਵੇਖਣੀ ਵਿਚਾਰੇ ਨੇ, ਉਹਨੂੰ ਚਾਅ ਆ ਸਨੋ,
ਸਨੋ ਮਤਲਬ?
ਬਰਫ।
ਬਰਫ਼, ਪਹਿਲੀ ਬਰਫ਼ ਵੇਖਣੀ, ਬਰਫ਼ ਪੈਣ ਲੱਗੀ ਸੀ। ਮੈਂ ਉੱਥੋਂ ਵਾਪਸ ਆਉਣਾ, ਮੈਂ ਟਿਕਟ ਕਰਾਈ ਸੀ ਪੰਤਾਲੀਆਂ ਦਿਨਾਂ ਦੀ।
ਭਰਾ ਤੇਰਾ ਆਂਦਾ ਸੀ
ਮੈਨੂੰ ਮੈਂ ਆਂਦਾ, ਮੈਂ ਇੱਥੇ ਕਿੱਦਾਂ ਰਹੀ ਜਾਂਦਾ, ਜੀ ਨਹੀਂ ਲੱਗਦਾ। ਆਂਦਾ ਤੂੰ ਚੱਲ ਜਾਣਾ, ਮੇਰਾ ਮੈਂ ਮੈਨੂੰ ਪਰ ਇੱਥੇ ਰਹਿਣਾ ਪੈਣਾ, ਮੈਂ ਇੰਨੇ ਪੈਸੇ ਲਾ ਗਿਆ। ਚਾਰ ਸਾਲ ਧੱਕੇ ਖਾਧੇ ਉੱਥੇ, ਸ਼ਹਿਰ ਜਾਂਦਾ ਰਿਹਾ, ਆਈਲੈਟਸ ਕਰਦਾ ਰਿਹਾ ਤੇ ਬਾਹਰ ਗਿਆ ਤੇ ਆ ਲਾਸਟ 'ਚ ਪੈਕ ਹੋ ਗਿਆ ਗਿਆ।
ਤੁਹਾਡਾ ਕੀ ਨਾਮ ਹੈ?
ਅੰਗਰੇਜ਼ ਸਿੰਘ।
ਕਿਹੜਾ ਪਿੰਡ?
ਹਰੀਕੇ ਪੱਤਣ। ਉੱਥੋਂ ਹੁਣ ਲਾਸ਼ ਵੀ ਕਢਾਈ, ਲੋਕਾਂ ਪੈਸੇ ਇਕੱਠੇ ਕੀਤੇ, ਆਪਣੇ ਲਾਸ਼ ਆਈ। ਆ ਕਿਹੋ ਜਿਹੀ ਸਰਕਾਰ ਆ, ਆ ਕੈਨੇਡਾ ਸਰਕਾਰ ਕਿਹੋ ਜਿਹੀ ਆ?
ਤੇ ਲਾਸ਼ ਦੇ ਹਾਲਾਤ ਵੇਖੋ,
ਬੰਦਾ ਮਰ ਗਿਆ, ਤੁਸੀਂ ਸਾਲਿਓ ਪਹੁੰਚਾ ਨਹੀਂ ਸਕਦੇ ਉੱਥੇ।
ਚੌਦਾਂ ਦਿਨਾਂ ਬਾਅਦ ਲਾਸ਼ ਹੈ ਜੀ, ਲਾਸ਼ ਦੇ ਹਾਲ ਵੇਖੋ।
ਚੌਦਾਂ ਦਿਨਾਂ ਬਾਅਦ ਲਾਸ਼ ਆਈ ਤੇ ਲਾਸ਼ ਦੇ ਹਾਲ ਵੇਖੋ, ਉਹ ਵੀ ਪੈਸੇ ਲੋਕਾਂ ਇਕੱਠੇ ਕਰਕੇ ਮੰਗਾਈ ਆ।
ਵੇਖੋ ਜੀ, ਅੱਜ ਕੋਈ ਪੰਦਰਾਂ ਦਿਨ ਦੇ ਕਰੀਬ ਲੰਘ ਗਏ, ਅੱਜ ਡੈੱਡ ਬੋਡੀ ਆਈ ਹੈ, ਉਹਦਾ ਸੰਸਕਾਰ ਕਰਕੇ ਹਟੇ ਹਾਂ। ਤੁਹਾਨੂੰ ਵੀ ਪਤਾ ਹੀ ਹੈ ਪਰਿਵਾਰ ਨਾਲ ਪੰਦਰਾਂ ਦਿਨ ਤੋਂ ਕੀ ਗੁਜ਼ਰ ਰਹੀ ਹੈ। ਹੁਣ ਸੰਸਕਾਰ ਕੀਤਾ ਜੀ, ਬਸ ਪਰਿਵਾਰ ਸਦਮੇ 'ਚ ਹੀ ਹੈ ਜੀ, ਹੋਰ ਕੀ ਕੀ ਹੋ ਸਕਦਾ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਭਾਅ ਜੀ ਹੁਣ ਕੀ, ਸਾਡੇ ਤਾਂ ਜਿਹੜੀ ਘਟਨਾ ਤਾਂ ਕੈਨੇਡਾ 'ਚ ਘਟੀ ਹੈ, ਗਲਤ ਫਹਿਮੀ ਦਾ ਸ਼ਿਕਾਰ ਹੋ ਗਿਆ ਸਾਡਾ ਜਵਾਕ। ਅਸੀਂ ਤਾਂ
ਲੇਕਿਨ ਕੈਨੇਡਾ ਦੀ ਸਰਕਾਰ ਨੇ ਤੁਹਾਡੀ ਕੋਈ ਮਦਦ ਨਹੀਂ ਕੀਤੀ?
ਨਹੀਂ, ਕੈਨੇਡਾ ਦੀ ਸਰਕਾਰ ਨੇ ਸਾਡੀ ਇੱਥੇ ਡੈੱਡ ਬੋਡੀ ਭੇਜਤੀ ਹੈ ਜੀ। ਅਸੀਂ ਤਾਂ ਕੇਂਦਰ ਸਰਕਾਰ ਦਾ ਅਤੇ ਕੈਨੇਡਾ ਦੀ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ। ਅੱਜ ਸਾਨੂੰ ਸਾਡੇ ਜਿਹੜੇ ਬੱਚੇ ਦੀ ਉਹ ਡੈੱਡ ਬੋਡੀ ਮਿਲ ਗਈ ਹੈ, ਜਿਹਦੀ ਅਸੀਂ ਅੱਜ ਉਹਦਾ ਅੰਤਿਮ ਸੰਸਕਾਰ ਕੀਤਾ ਹੈ ਜੀ।